ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਆਪਦਾ ਮੁੱਦਾ ਰੱਖਣਾ ਚਾਹਣਾ, ਮੇਰੇ ਵੀ ਇੱਕ ਬੰਨਿਓ ਗੱਲ ਸੁਣੋ, ਇਹ ਨਹੀਂ ਉਹਨਾਂ ਦੀ ਇਕੱਲੀ ਸੁਣੀ ਆਓ। ਹਸਪੀਟਲ 'ਚ ਜਿਹੜਾ ਮੁਕਤਸਰ ਕੰਮ ਹੋਇਆ, ਮੈਂ amar sandhu ਹਾਂ, ਜਿਹੜਾ ਮਤਲਬ ਕਿ ਇੱਕ ਪਾਸਾ ਨਾ ਨਾ ਦੇਖੋ, ਮੇਰੀ ਵੀ ਗੱਲ ਸੁਣੋ। ਅਕਸਰ ਮੇਰੇ ਗਲ ਪਏ ਆ, ਅੱਧਾ ਘੰਟਾ ਉਹਨਾਂ ਨੂੰ ਕਹੋ, ਜਿਹੜੀਆਂ ਤੁਸੀਂ ਵੀਡੀਓ ਮੇਰੀਆਂ ਪਾਈ ਜਾਂਦੇ ਹੋ ਨਾ, ਇਹ ਉਹਨਾਂ ਕੋ ਅੱਧਾ ਘੰਟਾ ਪੌਣਾ ਘੰਟਾ ਮਗਰ ਵੀਡੀਓ ਕੱਢ ਕੇ ਵੇਖੋ ਜਿਹੜਾ ਇਹ ਮੇਰੇ ਗਲ ਪਏ ਆ। ਲੜਕੀ ਨੂੰ ਪੁੱਛ ਲਓ ਜੇ ਉਹਨੂੰ ਮੈਂ ਡਿਸਟਰਬ ਕੀਤਾ ਜਾਂ ਉਹਦੀ ਮੈਂ ਬਾਂਹ ਫੜੀ ਹੈ ਜਾਂ ਮੈਂ ਕੁਝ ਵੀ ਕੀਤਾ, ਠੀਕ ਹੈ, ਗੁਰਦੁਆਰੇ ਸਹੁੰ ਦੇ ਦੇ, ਠੀਕ ਹੈ, ਜੇ ਮੈਂ ਉਹਨੂੰ ਕੁਝ ਵੀ ਛੇੜਿਆ ਜਾਂ ਉਹਨੂੰ ਕੁਝ ਵੀ ਮੈਂ ਕੀਤਾ, ਉਹਨੇ ਆ ਕੇ ਆਖਿਆ ਮੈਨੂੰ ਛੇੜਦਾ, ਠੀਕ ਹੈ, ਉਹਨੇ ਹੋਰ ਹੀ ਮੁੱਦਾ ਬਣਾਤਾ। ਇਹ ਆ ਕੇ ਮੇਰੇ 5-7 ਜਣੇ ਗਲ ਪੈ ਗਏ, ਇਹਨਾਂ ਨੇ ਮੇਰੇ ਮਾਰੀਆਂ, ਠੀਕ ਹੈ, ਆਹ ਡੈਂਟ ਪਾਏ ਪਏ ਆ, ਠੀਕ ਹੈ, ਇਹਨਾਂ ਨੂੰ ਮੈਂ ਕਿਵੇਂ ਛੱਡ ਦਿਆਂ? ਇੱਕ ਆ ਜਿਹੜਾ ਕੈਪ ਜੀ ਵਾਲਾ ਮੋਟਾ, ਇਹ ਮੇਰੇ ਗਲ ਪਿਆ। ਇਹ ਜਦੋਂ ਅਸੀਂ ਆਏ ਨਾ, ਇਹਨੂੰ ਆਏ ਇੱਧਰੋਂ ਹੀ ਮਾਂਜਣ, ਇਹ ਭੈਣ ਚੋਦ ਫਿਰ ਲੁਕਿਆ ਕਿਉਂ ਆ? ਜੇ ਇਹ ਸੱਚਾ ਸੀ ਉੱਥੇ ਖੜਦਾ, ਜੇ ਇਹ ਸੱਚਾ ਸੀ ਨਾ ਉੱਥੇ ਖੜਦਾ, ਫਿਰ ਸਾਡੇ ਨਾਲ ਗੱਲ ਕਰਦਾ। ਸਾਡੀ ਲੜਾਈ ਹੋਈ ਹੈ, ਨਾ ਅਸੀਂ ਕੁੜੀਆਂ ਨੂੰ ਫਿੱਟੇ ਮੂੰਹ ਆਖਿਆ, ਨਾ ਹੀ ਡਾਕਟਰ ਨੂੰ ਕਦੇ ਕੁਛ ਆਖਿਆ। ਡਾਈਨ ਡਾਕਟਰ ਦੇ ਅਸੀਂ ਰੂਮ 'ਚ ਗਏ ਆ, ਵੀਡੀਓ ਦੇਖ ਲਓ, ਜਿਹਦੇ ਨਾਲ ਜਿਹੜਾ ਮੇਰੇ ਬੰਦਾ ਗਲ ਪਿਆ, ਸਿਰਫ ਅਸੀਂ ਉਸ ਬੰਦੇ ਨੂੰ ਕੱਢਦੇ ਰਹੇ ਆ, ਉਹ ਰੂਮ 'ਚ ਲੁੱਕ ਗਿਆ। ਉਹਨੂੰ ਕਦੇ ਕੋਲ ਲੁਕਦਾ ਦੇ ਯਾਰ, ਤੂੰ ਸੱਚਾ ਹੈ, ਤੂੰ ਨਾ ਲੁਕ। ਇਹ ਲੜਕੀ ਵਾਲਾ ਮੁੱਦਾ ਬਣਾ ਲਿਆ, ਇਹ ਕੋਈ ਇਹ ਗੱਲਾਂ ਦਾ ਕੋਈ ਫਾਇਦਾ ਥੋੜ੍ਹਾ ਹੈ। ਇੱਕ ਬੰਨੇ ਤੁਸੀਂ ਸੁਣੀ ਜਾਂਦੇ ਹੋ ਲੜਕੀ ਐਂ ਜਿਉਂ ਹਨਾ, ਕੀ ਉਹਨੂੰ ਮੈਂ ਕਿਡਨੈਪ ਕਰ ਲਿਆ, ਕੀ ਉਹਨੂੰ ਮੈਂ ਕੀ ਕੀਤਾ ਉਹਨੂੰ ਲੜਕੀ ਨੂੰ? ਮੈਂ ਉਹਨੂੰ ਪੁੱਛ ਕੇ ਤੇ ਵੇਖੋ ਮੈਂ ਕੀ ਉਹਦਾ ਕਰ ਲਿਆ, ਮੈਂ ਉਹਨੂੰ ਕਿਹਾ ਕੀ ਏ। ਇੱਕ ਬੰਨਾ ਨਾ ਸੋਚੀ ਜਾਓ ਤੁਸੀਂ, ਉਹਦੀਆਂ ਨਾ ਸੁਣੀ ਜਾਓ, ਅੱਧਾ ਪੌਣਾ ਘੰਟਾ ਮਗਰ ਜਿਹੜੀ ਵੀਡੀਓ ਵੇਖੋ ਜਿਹੜੀ ਮੇਰੇ ਗਲ ਪਏ ਆ, ਠੀਕ ਹੈ।
ਐਵੇਂ ਮੁੱਦਾ ਬਣਾਈ ਜਾਂਦੇ, ਮੁੱਦਾ ਬਣਾਈ ਜਾਂਦੇ ਐਵੇਂ
ਐਵੇਂ ਕਿਉਂ ਐਵੇਂ ਸਾਰਾ ਕੋਈ ਭੜਕਾਈ ਜਾਂਦੇ ਆ, ਟ੍ਰੈਫਿਕ ਜਾਮ ਕੀਤਾ, ਉੱਥੇ ਧਰਨਾ ਲਾਇਆ, ਇਹ ਕੋਈ ਬੰਦਿਆਂ ਵਾਲੀਆਂ ਗੱਲਾਂ?
ਮੁੱਦਾ ਬਣਾਈ ਜਾਂਦੇ।
ਮੈਂ 2-3 ਸਾਲ ਹੋ ਗਏ ਆ, ਮੇਰੇ ਤੇ ਪਰਚੇ ਬਹੁਤ ਸੀਗੇ, ਮੈਂ ਜਮਾਂ ਕਲੀਅਰ ਆ, ਮੈਂ ਚਾਹੁੰਦਾ ਹੀ ਨਹੀਂ ਲੜਨਾ, ਪਰ ਅੱਜ ਹੱਦ ਹੋ ਗਈ, ਮੇਰੇ ਗਲ ਪਏ ਆ, ਵੀਡੀਓ ਉਹ ਕਢਾ ਕੇ ਵੇਖੋ, ਅੱਧਾ ਪੌਣਾ ਘੰਟਾ ਬੈਕ ਮੇਰੇ ਗਲ ਪਏ ਹੋ, ਤੇ ਮੈਂ ਉਹਨਾਂ ਨੂੰ ਕਿਵੇਂ ਛੱਡ ਦਿਆਂ? ਅੱਜ ਤੱਕ ਜ਼ਿੰਦਗੀ 'ਚ ਮੇਰੇ ਕੋਈ ਗਲ ਨਹੀਂ ਪਿਆ ਬੰਦਾ, ਠੀਕ ਹੈ, ਕੋਈ ਮੇਰਾ ਵੀ ਯਾਰ ਇੱਥੇ ਸਟੈਂਡਰਡ ਹੈ, ਮੇਰਾ ਵੀ ਕੋਈ ਨਾਂ ਹੈ ਯਾਰ। ਹੈਂ, ਇਹ ਬੰਦੇ ਨੂੰ ਮੈਂ ਦੱਸਿਆ ਵੀ, ਮੈਂ ਕਿਹਾ ਮੈਂ amar sandhu ਹਾਂ, ਮੈਂ ਕਿਹਾ ਮੈਂ ਸਾਰਾ ਕੁਝ ਛੱਡੀ ਬੈਠਾ, ਮੇਰਾ ਵੀਰ ਗਲ ਨਾ ਪਵੀਂ। ਇਹ ਨਹੀਂ ਹਟੇ, ਇਹਨਾਂ ਨੇ ਮੇਰੇ ਮਾਰੀਆਂ, ਤੇ ਫਿਰ ਮੈਂ ਤਾਂ ਆਉਣਾ ਹੀ ਸੀਗਾ, ਮੈਂ ਤਾਂ ਫਿਰ ਆਇਆ, ਮੈਂ ਤਾਂ ਫਿਰ ਆਪਦਾ ਜੋ ਕਰਨਾ ਸੀ ਕੀਤਾ।
ਕੀ ਪਤਾ ਕੋਈ
ਫਿਰ ਇਹ ਭੱਜਿਆ ਕਿਉਂ? ਭੱਜ ਕੇ ਰੂਮ 'ਚ ਵੜ ਗਿਆ ਜਾ ਕੇ।
ਕੁੜੀ ਦਾ ਕੋਈ ਮਸਲਾ ਨਹੀਂ।
ਹੈਂ, ਕੁੜੀ ਦਾ ਕੋਈ ਮਸਲਾ ਹੀ ਨਹੀਂ, ਕੁੜੀ ਦੀ ਕੋਈ ਗੱਲ ਹੀ ਨਹੀਂ ਯਾਰ, ਇਹ ਕੁੜੀ ਦਾ ਮਸਲਾ ਲੈ ਕੇ ਬਹਿ ਗਏ। ਕੁੜੀ ਨੂੰ ਮੇਰੇ ਸਾਹਮਣੇ ਕਰ ਦਿਓ, ਕੁੜੀ ਨੂੰ ਉਹਨੂੰ ਵਿਚਾਰੀ ਨੂੰ ਬਦਨਾਮ ਕੀਤਾ, ਕੁੜੀ ਨੂੰ ਸਾਹਮਣੇ ਕਰੋ।
ਐਵੇਂ ਕੁੜੀ ਨੂੰ ਬਦਨਾਮ ਕਰੀ ਜਾਂਦੇ ਕਿ।
ਮੈਂ ਉਹਨੂੰ ਆਖਿਆ ਕੀ ਹੈ? ਉਹਨੂੰ ਕਹਾ ਗੁਰਦੁਆਰੇ ਤੂੰ ਚੜ੍ਹ ਜਾ, ਕੀ ਉਹਨੂੰ ਮੈਂ ਆਖਿਆ?
ਐਵੇਂ ਇੱਕ ਇੱਕ ਬੰਨੇ ਉਹਨਾਂ ਸਾਰਿਆਂ ਦੀਆਂ ਸੁਣਿਆ ਕਰੋ। ਮੈਂ ਤੁਹਾਨੂੰ ਰਿਕੁਐਸਟ ਕਰਦਾ, ਸਾਰੇ ਜਿੰਨੇ ਪੱਤਰਕਾਰ ਆ, ਸਾਰੇ ਮੇਰੀ ਗੱਲ ਸੁਣ ਲਓ, ਠੀਕ ਹੈ? ਇਹ ਜਿਹਾ ਕੋਈ ਵੀ ਗੱਲ ਨਹੀਂ ਹੋਈਗੀ, ਨਾ ਕੋਈ ਲੜਕੀ ਦੀ। ਇਹਦੇ ਨਾਲ ਪਹਿਲੋਂ ਵੀ ਮੇਰੀ ਲਾਗ ਡਾਟ ਸੀ, ਜਿਹੜਾ ਮੁੰਡਾ, ਇਹਦੇ ਨਾਲ ਪਹਿਲੋਂ ਵੀ ਮੇਰਾ ਰੌਲਾ ਸੀਗਾ, ਇਹ ਇਸੇ ਕਰਕੇ ਮੇਰੇ ਗਲ ਪਿਆ, ਠੀਕ ਹੈ? ਸਾਡਾ ਵਾਹਵਾ ਟਾਈਮ ਦਾ ਇਹਦੇ ਨਾਲ ਰੌਲਾ ਚੱਲੀ ਜਾਂਦਾ, ਇਹਨੇ ਲੜਕੀ ਦਾ ਮੁੱਦਾ ਬਣਾਤਾ, ਠੀਕ ਹੈ? ਮੇਰੇ ਗਲ ਪੈ ਗਏ, ਚਾਰ ਪੰਜ ਜਣੇ ਗਲ ਪਏ ਮੇਰੇ, ਠੀਕ ਹੈ? ਕਦੀ ਕਿੱਧਰੋਂ ਮਾਰਨ, ਕਦੀ ਕਿੱਧਰੋਂ ਮਾਰਨ, ਮੈਂ ਇਕੱਲਾ ਸੀਗਾ, ਪੈ ਗਏ ਗਲ। ਮੈਂ ਕਿਹਾ ਚਲੋ ਕੋਈ ਨਹੀਂ, ਇੱਥੇ ਹੀ ਰਿਹੋ, ਅੱਧਾ ਘੰਟਾ ਰੁਕ ਜਾਓ, ਆ ਗਿਆ, ਠੀਕ ਹੈ? ਮੈਂ ਵੀ ਅਕਸਰ ਮੈਂ ਮੁਕਤਸਰ ਚ ਰਹਿਣਾ, ਮੈਂ ਸਾਰਾ ਕੁਝ ਮਤਲਬ ਪਰਚਿਆਂ ਪੁਰਚਿਆਂ ਨੂੰ ਮੈਂ ਜਮਾਂ ਕਲੀਨ, ਜਮਾਂ ਸਾਫ਼ ਹੋਈ ਨਾ। ਇਹ ਕਹਿੰਦੇ ਨਸ਼ਾ, ਠੀਕ ਹੈ। ਸਤਿ ਸ੍ਰੀ ਅਕਾਲ ਜੀ। ਮੈਂ ਉਹੀ ਫਿਰ ਦੁਬਾਰਾ ਉਹੀ ਗੱਲਾਂ ਹਨਾ, ਸਾਰਾ ਕੁਝ। ਉਹਨੂੰ ਜਿਹੜੀ ਲੜਕੀ ਆ, ਮਤਲਬ ਕਿ ਉਹਨੂੰ ਕਿਉਂ ਬਦਨਾਮ ਕਰੀ ਜਾਂਦੇ ਜੀ? ਜਿਹੜੀ ਤੇਰੇ ਨਾਲ ਮੇਰੀ ਦੁਸ਼ਮਣੀ ਆ, ਜਿਹੜੀ ਤੇਰੇ ਨਾਲ ਮੇਰੀ ਗੱਲ ਆ ਨਾ, ਉਹ ਸਿੱਧਾ ਨਿਬੜ। ਮੈਂ ਨਹੀਂ ਭੱਜਦਾ, ਜਿੱਥੇ ਕਹੇਂਗਾ ਆਉਂਗਾ, ਤੇ ਪਰ ਮੈਂ ਤੈਨੂੰ ਹੱਥ ਵੀ ਲਾਉਂਗਾ, ਇਹ ਵੀ ਤੂੰ ਯਾਦ ਰੱਖੀਂ, ਠੀਕ ਆ?
ਉਹਨੂੰ ਨਾ ਵਿੱਚ ਲਿਆ।
ਜਿਹੜਾ ਤੂੰ ਮੇਰੇ ਗਲ ਪਿਆ ਨਾ, ਇਹ ਤੈਨੂੰ ਪਤਾ ਮੈਂ ਛੱਡਣਾ ਤਾਂ ਹੈ ਨਹੀਂ, ਇਹ ਤਾਂ ਤੈਨੂੰ ਭੁਗਤਣਾ ਪੈਣਾ, ਠੀਕ ਹੈ? ਜਿਹੜਾ ਤੂੰ ਕੰਮ ਕੀਤਾ। ਤੇ ਪਰ ਉਹਨੂੰ ਜਵਾਕੜੀ ਨੂੰ ਨਾ, ਉਹਦੀ ਮੈਰਿਜ ਮੂਰਿਜ ਉਹਨੇ ਕਰਾਉਣੀ ਆ, ਉਹਨੂੰ ਬਦਨਾਮ ਨਾ ਕਰੋ। ਮੈਂ ਉਹਨੂੰ ਕੁਝ ਵੀ ਨਹੀਂ ਕਿਹਾ, ਨਾ ਉਹਨੂੰ ਛੇੜਿਆ, ਨਾ ਉਹਨੂੰ ਬਾਂਹ ਫੜੀ, ਨਾ ਕੋਈ ਨਹੀਂ, ਗੁਰਦੁਆਰੇ ਸਹੁੰ ਖਾ ਲੇ, ਠੀਕ ਆ? ਜਿਹੜਾ ਤੂੰ ਮੇਰੇ ਗਲ ਪਿਆ, ਇਹ ਤੈਨੂੰ ਭੁਗਤਣਾ ਪੈਣਾ। ਅੱਜ ਭੁਗਤ ਲਈ, ਸਵੇਰੇ ਭੁਗਤ ਲਈ, ਠੀਕ ਹੈ? ਬਾਕੀ ਆ ਕਰੋ ਜਿਹੜੇ ਨਾਲ ਆਏ ਸੀ ਮੇਰੇ, ਆ ਕਰੋ ਗੱਲ। ਕਰ ਕਰ।
ਗੱਲ ਸੁਣ ਵੀਰ, ਤੇਰੇ ਨਾਲ ਰੌਲਾ ਸੀਗਾ, ਠੀਕ ਆ, ਤੇਰੇ ਨਾਲ ਹੈਗੀ ਆ ਕੁੜੀ ਦੀ ਕੋਈ ਨਾ ਵਿੱਚ ਲਿਆ ਕੁੜੀ ਦਾ ਵਿਚਾਰੀ ਨੂੰ ਕਿਉਂ ਬਦਨਾਮ ਕੀਤਾ ਸਾਡੇ ਧੀਆਂ ਭੈਣਾਂ ਹਨਾ।
ਹਾਂ। ਕਿਉਂ ਬਦਨਾਮ ਕੀਤਾ? ਸਿੱਧਾ ਨਿਬੜ।
ਤੇ ਤੂੰ ਸਿੱਧਾ ਨਿਬੜ ਖਾਂ ਯਾਰ, ਉਹਦੇ ਤੋਂ ਕਿਉਂ ਵਿਚਾਰੀ ਤੋਂ ਕੀਤਾ, ਨਾ ਉਹਨੂੰ ਕੋਈ ਪਤਾ ਨਾ ਸ਼ਤਾ ਹਨਾ। ਇਹਦੇ ਤੂੰ ਗਲ ਪਿਆ, ਪੁਰਾਣੀ ਲਾਗ ਡਾਟਾ, ਤੂੰ ਉਹਦੇ ਵਿੱਚ ਨਿਬੜ ਜਿਹੜੀ ਗੱਲ ਆ ਹੈਂ।
ਹਾਂ, ਇਹ
ਉਹ ਕੁੜੀ ਨੂੰ ਕਾਹਤੋਂ ਤੂੰ ਵਾਰੀ ਵਾਰੀ ਕਰੀ ਜਾਂਦਾ ਹਨਾ, ਧਰਨੇ ਤੇ ਬਹਿ ਗਏ ਹਨਾ, ਕੁੜੀ ਦਾ ਐਵੇਂ ਇਸ਼ੂ ਬਣਾਈ ਜਾਂਦੇ ਆ। ਜਿਹੜੀ ਗੱਲ ਆ ਉਹ ਕਰ, ਸਿੱਧਾ ਬੰਦਿਆਂ ਵਾਲੀ ਗੱਲ ਕਰ, ਮਰਦਾਂ ਵਾਲੀ, ਜਨਾਨੇ ਵਾਲੀ ਨਾ ਕਰ।
ਹਾਂ, ਨਾਲੇ ਡਾਕਟਰ ਸਾਹਿਬ ਨਾਲ ਸਾਡਾ ਕੋਈ ਰੌਲਾ ਨਹੀਂਗਾ।
ਹਾਂ।
ਧਰਨਾ ਲਾ ਕੇ ਬਹਿ ਗਏ ਯਾਰ ਸੜਕ ਤੇ, ਸ਼ਰਮ ਚਾਹੀਦੀ ਹੈ ਯਾਰ। ਸਾਰਾ ਟ੍ਰੈਫਿਕ ਰੋਕਤਾ, ਸਾਰਾ ਕੁਝ, ਸ਼ਰਮ ਕਰ ਲਈ। ਮੈਂ ਡਾਕਟਰ ਦੇ ਰੂਮ 'ਚ ਆਇਆ ਨਹੀਂ, ਨਾ ਮੈਂ ਡਾਕਟਰ ਨੂੰ ਫਿੱਟੇ ਮੂੰਹ ਵੀ ਕਿਹਾ, ਕਿਸੇ ਡਾਕਟਰ ਮੈਂ ਕਿਹਾ ਹੀ ਨਹੀਂ। ਜਿਹੜੇ ਮੇਰੇ ਗਲ ਪਏ ਆ, ਅਸੀਂ ਤੇ ਇਹਨਾਂ ਨੂੰ ਨਿਬੜਨਾ ਸੀਗਾ, ਨਾ ਅਸੀਂ ਲੜਕੀਆਂ ਨੂੰ ਕੁਝ ਕਿਹਾ, ਨਾ ਕੁਝ ਲੈਣਾ ਨਾ ਕੁਝ ਦੇਣਾ, ਠੀਕ ਹੈ? ਜਿਹੜੀ ਗੱਲ ਆ ਨਾ, ਉਹ ਟੋਪੀ ਜਿਹੀ ਵਾਲਾ, ਤੇਰਾ ਨਾਂ ਨਹੀਂ ਮੈਨੂੰ ਪਤਾ ਤੇ ਪਰ ਮੈਂ ਤੈਨੂੰ ਫਰਾਈ ਬਹੁਤ ਕਰੂੰਗਾ, ਇਹ ਤੂੰ ਯਾਦ ਰੱਖੀ ਮੇਰਾ ਵੀਰ। ਤੈਨੂੰ ਹੱਥ ਮੈਂ ਤੈਨੂੰ ਪੱਕੇ ਲਾਉਂਗਾ ਜਿਹੜਾ ਤੂੰ ਗਲ ਪਿਆ। ਇੱਕ ਤੂੰ ਕਹਿੰਦੇ ਨਾ amar sandhu ਤੇਰੇ ਵਰਗੇ ਬੜੇ ਵੇਖੇ ਆ, ਮੇਰੇ ਵਰਗਾ ਨਹੀਂ ਵੇਖਿਆ ਨਾ। ਮੈਂ ਸਾਰਾ ਕੁਝ ਛੱਡੀ ਬੈਠਾ ਸੀ, ਮੁਕੱਦਮੇ ਬਹੁਤ ਆ ਮੇਰੇ ਤੇ, ਸਾਰੀ ਉਮਰ ਮੈਂ ਜੇਲ੍ਹਾਂ 'ਚ ਕੱਢੀ ਆ, ਠੀਕ ਹੈ? ਮੈਂ ਸਾਰਾ ਕੁਝ ਛੱਡੀ ਬੈਠਾ ਸੀ, ਪਰ ਤੂੰ ਅੱਜ ਤੋਂ ਫਿਰ ਮੈਨੂੰ ਅਲਰਟ ਕਰਤਾ, ਠੀਕ ਹੈ? ਅੱਜ ਤੋਂ ਤੂੰ ਫਿਰ ਮੈਨੂੰ ਸਟਾਰਟ ਕਰਤਾ, ਇਹ ਤੈਨੂੰ ਭੁਗਤਣਾ ਪੈਣਾ ਮੇਰਾ ਵੀਰ। ਤੇ ਉਹਨੂੰ ਲੜਕੀ ਨੂੰ ਨਾ ਲੈ ਕੇ ਆ ਵਿਚਾਰੀ ਨੂੰ, ਉਹਨੂੰ ਠੀਕ ਹੈ, ਸਹੁੰ ਚੁਕਵਾ ਲਈ, ਠੀਕ ਹੈ, ਉਹਨੂੰ ਵਿੱਚ ਨਾ ਲੈ ਕੇ ਆ ਵਿਚਾਰੀ ਨੂੰ, ਠੀਕ ਹੈ? ਆਪਾਂ ਨਿਬੜਦੇ ਆ, ਨਿਬੜਾਂਗੇ, ਜਿੱਥੇ ਕਹੇਗਾ ਮੈਂ ਆਉਂਗਾ ਟਾਈਮ ਵੱਲ। ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਆਪਦਾ ਇੱਕ ਬੜਾ ਜਿਹੜਾ ਮੁਕਤਸਰ ਹਸਪੀਟਲ ਜਿਹੜਾ ਕੰਮ ਹੋਇਆ, ਜਿਹੜਾ ਅੱਜ ਮੁੱਦਾ ਇਹਨਾਂ ਨੇ ਛੇੜਿਆ ਹੋਇਆ, ਲੜਕੀ ਦਾ ਇਹਨਾਂ ਨੇ ਬਹਾਨਾ ਬਣਾ ਲਿਆ ਜਿਹੜਾ। ਮੈਂ ਲੜਕੀ ਨੂੰ ਪੁੱਛ ਲਓ, ਮੈਂ ਇੱਥੇ ਆ ਜਾਊਂਗਾ। ਜੇ ਲੜਕੀ ਨੂੰ ਮੈਂ ਕੁਛ ਗਲਤ ਬੋਲਿਆ ਜਾਂ ਉਹਨੂੰ ਮੈਂ ਡਿਸਟਰਬ ਕੀਤਾ ਜਾਂ ਉਹਦੀ ਮੈਂ ਬਾਂਹ ਫੜੀ ਹੈ ਜਾਂ ਉਹਨੂੰ ਕੁਛ ਵੀ ਕੀਤਾ, ਤੁਸੀਂ ਮੈਨੂੰ ਜੋ ਮਰਜ਼ੀ ਡੰਡ ਲਾ ਦਿਓ। ਮੈਂ ਅੰਦਰ ਵੜਿਆ, ਇਹ ਪੰਜ ਛੇ ਜਣੇ ਮੇਰੇ ਗਲ ਪਏ ਆ। ਅੱਧਾ ਘੰਟਾ ਪਹਿਲੋਂ ਜਿਹੜੀ ਇਹਨਾਂ ਨੇ ਵੀਡੀਓ ਵਿਖਾਈਆਂ ਸਾਡੀਆਂ ਆਉਂਦਿਆਂ ਦੀਆਂ, ਜਿਹੜੀਆਂ ਇਹਨਾਂ ਨੇ ਵੀਡੀਓ ਤੁਹਾਨੂੰ ਸਾਰੀਆਂ ਦੇਤੀਆਂ, ਇਹਨਾਂ ਨੂੰ ਕਹੋ ਜਿਹੜੇ ਤੁਸੀਂ ਮੇਰੇ ਗਲ ਪਏ ਜੇ ਨਾ, ਚਪੇੜੇ ਮਾਰੇ ਆ, ਆਹ ਜਿਹੜੇ ਆ ਡੈਂਟ ਪਾਏ ਆ, ਇਹ ਅੱਧਾ ਘੰਟਾ ਪਹਿਲੋਂ ਇਹਨਾਂ ਤੋਂ ਵੀਡੀਓ ਕਢਾਓ, ਠੀਕ ਹੈ। ਮੈਂ ਹਰੇਕ ਤੁਹਾਨੂੰ ਬੇਨਤੀ ਕਰਦਾ, ਰਿਕੁਐਸਟ ਕਰਦਾ, ਇਹਨਾਂ ਤੋਂ ਸਾਰੀ ਅੱਧਾ ਘੰਟਾ ਪਹਿਲੋਂ ਜਿਹੜੀ ਮੈਂ ਆਇਆ ਨਾ, ਕੁੜੀ ਦੇ ਮਗਰ ਆਇਆ, ਚਲੋ ਇਹ ਕਹਿੰਦੇ ਕੁੜੀ ਦੇ ਮਗਰ ਆਇਆ, ਉਹ ਵੀਡੀਓ ਕਢਾ ਲਓ, ਕੁੜੀ ਨੂੰ ਮੇਰੇ ਸਾਹਮਣੇ ਕਰ ਦਿਓ, ਕੁੜੀ ਕਹਿ ਦੇ ਮੈਂ ਡਿਸਟਰਬ ਕੀਤਾ ਜਾਂ ਉਹਦਾ ਹੱਥ ਫੜਿਆ ਜਾਂ ਉਹਨੂੰ ਮੈਂ ਕੁਝ ਵੀ ਕਿਹਾ, ਤੁਸੀਂ ਜੋ ਮਰਜ਼ੀ ਮੇਰੇ ਡੰਨ ਲਾ ਦਿਓ। ਤੇ ਪਰ ਡਾਕਟਰ ਸਾਹਿਬ ਜੀ, ਨਾ ਤੁਹਾਡੇ ਮੈਂ ਆਫਿਸ 'ਚ ਆਇਆ, ਨਾ ਮੇਰਾ, ਜਿਹੜੇ ਮੇਰੇ ਗਲ ਪਏ ਆ ਉਹਨਾਂ ਨੂੰ ਮੈਂ, ਉਹ ਲੁੱਕ ਗਏ ਸੀਗੇ, ਠੀਕ ਹੈ, ਗੁੱਸਾ ਸੀਗਾ, ਮੇਰੇ ਗਲ ਪਏ ਆ। ਅੱਜ ਤੀਕਰ ਜ਼ਿੰਦਗੀ 'ਚ ਨਹੀਂ ਕਦੇ ਹੋਇਆ ਮੇਰੇ ਕੋਈ ਗਲ ਪਏ ਹੋਣ। ਮੈਂ ਫੁੱਦੂ ਤਾਂ ਹੈ ਨਹੀਂ, ਠੀਕ ਹੈ। ਜਿਹੜੇ ਮੈਂ ਇਹਨਾਂ ਨੂੰ ਪਹਿਲੋਂ ਆਖਿਆ ਮੈਂ amar sandhu ਆ, ਮੈਂ ਗਲ ਪੈ ਗਏ ਨਾ, ਇਹ ਤੁਹਾਨੂੰ ਭੁਗਤਣਾ ਪੈਣਾ, ਅੱਧਾ ਘੰਟਾ ਰੁਕ ਜਾਓ, ਮੈਂ ਕਿਹਾ, ਠੀਕ ਹੈ। ਅਸੀਂ ਆਏ, ਅਸੀਂ ਆਪਦੀ ਕਾਰਵਾਈ ਕੀਤੀ ਹੈ, ਭੰਨ ਤੋੜ ਕੀਤੀ ਹੈ, ਠੀਕ ਹੈ। ਇਹ ਅੰਦਰ ਲੁੱਕ ਗਿਆ, ਇਹ ਅੰਦਰੋਂ ਨਿਕਲਿਆ ਨਹੀਂਗਾ। ਲੜਕੀ ਨੂੰ ਕਿਸੇ ਨੂੰ ਅਸੀਂ ਫਿੱਟੇ ਮੂੰਹ ਨਹੀਂ ਆਖਿਆ, ਕਿਸੇ ਨੂੰ ਅਸੀਂ ਮਾੜਾ ਨਹੀਂ ਆਖਿਆ, ਇਹਨਾਂ ਨੂੰ ਜ਼ਰੂਰ ਅਸੀਂ ਗਾਲਾਂ ਕੱਢੀਆਂ, ਠੀਕ ਹੈ। ਇਹਨਾਂ ਦੇ ਅਸੀਂ ਮਤਲਬ ਕਿ ਮਾਰੀਆਂ ਵੀ ਏ, ਠੀਕ ਹੈ। ਇਹ ਸਹੁੰ ਖਾ ਕੇ ਕਹਿ ਦੇਣ, ਠੀਕ ਹੈ, ਗੁਰਦੁਆਰੇ ਸਹੁੰ ਖਾ ਜਾਣ, ਕੁੜੀ ਨੂੰ ਚੜ੍ਹਾ ਲਓ ਗੁਰਦੁਆਰੇ, ਠੀਕ ਹੈ, ਮੈਂ ਵੀ ਆ ਜਾਣਾ। ਤੇ ਇਹਨਾਂ ਨੂੰ ਪੁੱਛ ਲਓ ਤੁਸੀਂ, ਜਾਂ ਮੈਂ ਕੁੜੀ ਨੂੰ ਕੁਝ ਵੀ ਕਿਹਾ ਹੋਵੇ, ਠੀਕ ਹੈ, ਤੁਸੀਂ ਜੋ ਮਰਜ਼ੀ, ਤੁਸੀਂ ਆਹ ਗੱਲਾਂ ਕਿਹੜੀਆਂ ਕਰੀ ਜਾਂਦੇ ਜੇ, ਤੁਸੀਂ ਤਾਂ ਮੁੱਦਾ ਹੀ ਹੋਰ ਬਣਾਤਾ। ਤੁਸੀਂ ਜਿਹੜਾ ਮੇਰੇ ਅੱਧਾ ਘੰਟਾ ਪਹਿਲਾਂ ਗਲ ਪਏ ਜੇ, ਉੱਥੇ ਰੱਖੋ, ਉਹ ਵੀ ਦਿਓ ਨਾ ਚੈਨਲ ਵਾਲਿਆਂ ਨੂੰ, ਇਹਨਾਂ ਨੂੰ ਸਾਰਿਆਂ ਨੂੰ, ਡੇਲੀ ਪੋਸਟ ਵਾਲਿਆਂ ਨੂੰ, ਇਹਨਾਂ ਨੂੰ ਉਹ ਵੀ ਵੀਡੀਓ ਦਿਓ, ਜਿਹੜੇ ਤੁਸੀਂ ਮੇਰੇ ਇੱਥੇ ਚਪੇੜੇ ਮਾਰੇ ਆ, ਜਿਹੜੇ ਤੁਸੀਂ ਮੇਰੇ ਗਲ ਪਏ ਜੇ ਨਾ, ਉਹ ਸਾਰੀਆਂ ਵੀਡੀਓ ਕੱਢ ਕੇ ਦਿਓ ਇਹਨਾਂ ਨੂੰ, ਠੀਕ ਆ। ਤੁਸੀਂ ਉਹ ਵਿਖਾਈ ਜਾਂਦੇ ਜੇ ਵੀਡੀਓ ਜਿਹੜੀਆਂ ਅਸੀਂ ਅੰਦਰ ਐਂਟਰ ਕਰਦੇ ਹਾਂ, ਅਸੀਂ ਆਉਣੇ ਆ, ਠੀਕ ਹੈ, ਅਸੀਂ ਆਉਣਾ, ਜਿਹੜਾ ਮੇਰੇ ਗਲ ਪਿਆ ਮੈਂ ਉਹਨੂੰ ਕਿਵੇਂ ਛੱਡ ਦੂੰਗਾ? ਮੈਂ ਕਦੇ ਜ਼ਿੰਦਗੀ ਨਾ ਛੱਡੂੰਗਾ। ਤੇ ਜਿਹੜਾ ਬੰਦਾ ਮੇਰੇ ਗਲ ਪਿਆ ਨਾ, ਹਜੇ ਵੀ ਮੈਂ ਨਹੀਂ ਛੱਡਣਾ। ਹਜੇ ਵੀ ਮੈਂ ਜਿਹੜਾ ਉਹ ਬੋਲਦਾ ਨਾ, ਮੇਰੇ ਤੇ ਲੜਕੀ ਦਾ ਇਲਜ਼ਾਮ ਲਾਈ ਜਾਂਦਾ, ਐਂ ਕਰਦਾ, ਇੰਨੇ ਸਾਲ ਹੋ ਗਏ ਨੇ ਕਦੇ, ਠੀਕ ਹੈ, ਕਦੇ ਲੜਕੀ ਦਾ ਕਦੇ ਅੱਜ ਤੱਕ ਨਾ ਮੇਰੇ ਤੇ ਮੁਕੱਦਮਾ, ਨਾ ਕਦੇ ਮੈਂ ਅਜਾ, ਠੀਕ ਹੈ, ਮੈਂ ਅਜਾ ਹੈ ਨਹੀਂਗਾ, ਠੀਕ ਹੈ। ਮੈਂ ਹਰੇਕ ਨੂੰ ਭੈਣ ਸਮਝਦਾ, ਠੀਕ ਹੈ, ਨਾ ਮੇਰੇ ਤੇ ਇਦਾਂ ਦੀ ਕੋਈ ਗੱਲਬਾਤ ਹੀ ਹੈ ਨਹੀਂਗੀ ਮੇਰੇ ਦਿਲ 'ਚ। ਨਾ ਕੁੜੀ ਨੂੰ ਪੁੱਛ ਲਓ, ਜਿਹੜੀ ਕੁੜੀ ਕਹਿੰਦੀ ਆ ਉਹਨੂੰ ਮੈਂ ਕੀ ਕਿਹਾ, ਠੀਕ ਹੈ, ਕੁੜੀ ਨੂੰ ਬੁਲਾ ਲਓ ਤੇ ਕੁੜੀ ਸਾਫ਼ ਕਰ ਲਓ। ਇਹ ਗੱਲਾਂ ਕਾਹਦੀ ਗੱਲੋਂ ਕਰੀ ਜਾਂਦੇ? ਕੁੜੀ ਨੂੰ ਛੇੜਿਆ, ਅੱਜ ਸੇਫ ਨਹੀਂ ਚੈਨਲ ਕੀ ਕਰੀ ਜਾਂਦੇ ਆ, ਬੱਚੀਆਂ ਨਹੀਂ ਸੇਫ, ਆਹ ਨਹੀਂ ਸੇਫ। ਇਹ ਕੋਈ ਗੱਲਾਂ ਕਰਨ ਵਾਲੀਆਂ? ਕੀ ਮੈਂ ਕਿਡਨੈਪ ਕਰ ਲਿਆ ਉਹਨੂੰ? ਕੀ ਚੱਕ ਲਿਆ ਕੁੜੀ ਨੂੰ ਮੈਂ? ਠੀਕ ਹੈ, ਆ ਜਿਹੜਾ ਬੋਲਦਾ ਨਾ, ਜਿਹੜਾ ਮੇਰੇ ਗਲ ਪਿਆ ਆ ਮੋਟੂ ਜਿਹਾ ਬੰਦਾ ਬਣ ਕੇ, ਇਹਨੂੰ ਕਹੇ ਸੱਚ ਦੱਸ। ਅੱਧਾ ਘੰਟਾ ਪਹਿਲਾਂ ਜਿਹੜੀਆਂ ਵੀਡੀਓ ਨਾ, ਜਿਹੜੀਆਂ ਤੁਸੀਂ ਮੇਰੇ ਮਾਰੀਆਂ, ਉਹ ਵੀਡੀਓ ਦੇ ਇਹਨਾਂ ਨੂੰ ਕੱਢ ਕੇ। ਠੀਕ ਹੈ, ਜਿਹੜੇ ਅਸੀਂ ਐਂਟਰ ਹੋਏ ਆ, ਅਸੀਂ ਤੇਰੇ ਮਾਰਨ ਆਏ ਆ, ਉਹ ਤੂੰ ਵੀਡੀਓ ਦੇਈ ਜਾਣਾ ਕੱਢ ਕੱਢ ਕੇ। ਠੀਕ ਹੈ, ਲੜਕੀਆਂ ਨੂੰ ਅਸੀਂ ਫਿੱਟੇ ਮੂੰਹ ਨਹੀਂ ਆਖਿਆ ਜਦੋਂ ਆਏ ਆ, ਤੇ ਹਾਲਾਂਕਿ ਲੜਕੀ ਇਲਜ਼ਾਮ ਲਾਈ ਜਾਂਦੀ ਮੇਰੇ ਤੇ। ਲੈ ਦੱਸੋ, ਸਾਰਾ ਕੁਝ ਇਹਨਾਂ ਦਾ ਸਿਖਾਇਆ ਹੋਇਆ। ਠੀਕ ਹੈ, ਲੜਕੀ ਇਹਨਾਂ ਦੀ ਭਾਸ਼ਾ ਬੋਲੂਗੀ ਜਿਵੇਂ ਇਹਨਾਂ ਨੇ ਕਿਹਾ। ਠੀਕ ਹੈ, ਮੈਂ ਇਹੀ ਬੇਨਤੀ ਕਰੂੰਗਾ, ਜਿਹੜੀ ਵੀਡੀਓ ਇਹਨਾਂ ਤੋਂ ਪਹਿਲਾਂ ਕਢਾਓ ਜਿਹੜੇ ਮੇਰੇ ਗਲ ਪਏ ਨੇ। ਠੀਕ ਹੈ, ਮੈਂ ਉਹ ਬੰਦੇ ਨੂੰ ਕਿਵੇਂ ਛੱਡਾਂ? ਅੱਜ ਤੱਕ ਮੇਰੇ ਚਪੇੜ ਨਹੀਂ ਵੱਜੀ ਕੋਈ, ਮੇਰਾ ਵੀ ਨਾਂ ਹੈ ਯਾਰ, ਮੇਰੇ ਤੇ ਮੁਕੱਦਮੇ ਰਹੇ ਆ ਯਾਰ। ਠੀਕ ਹੈ, ਇਹ ਬੰਦੇ ਮੇਰੇ ਗਲ ਪੈ ਗਏ। ਲੈ ਦੱਸ, ਬਿਨਾਂ ਗੱਲ ਤੋਂ ਆ ਕੇ ਚਪੇੜ ਮਾਰੀ, ਫਿਰ ਇਹਨੇ ਗਲ ਫੜਿਆ ਕਦੀ ਕੁਛ। ਠੀਕ ਹੈ, ਮੈਂ ਇਹੀ ਬੇਨਤੀ ਕਰੂੰਗਾ ਤੁਹਾਡੇ ਅੱਗੇ ਹੱਥ ਜੋੜ ਕੇ, ਜਿਹੜੀ ਇਹਨਾਂ ਵੀਡੀਓ ਪਹਿਲਾਂ ਕਢਵਾ ਲਓ, ਜਿਹੜੀਆਂ ਅੱਧਾ ਪੌਣਾ ਘੰਟਾ ਪਹਿਲਾਂ ਜਿਹੜਾ ਮੈਂ ਆਇਆ ਇਹ ਗਲ ਪਏ ਨੇ। ਠੀਕ ਹੈ, ਉਹ ਵੀਡੀਓ ਕਢਵਾ ਲਓ ਇਹਨਾਂ ਤੋਂ। ਠੀਕ ਹੈ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।